ਕਫ ਵਾਲੇ ਵਾਸਤੇ ਦੋ ਚੀਜ਼ਾਂ ਬਹੁਤ ਖਤਰਨਾਕ ਨੇ। ਇਸ ਚੀਜ਼ ਨੂੰ ਪਹਿਲਾਂ ਸਮਝ ਲਓ, ਫਾਇਦਾ ਹੋ ਜਾਏਗਾ। ਨੁਕਸਾਨ ਹੋਣ ਤੋਂ ਬਾਅਦ ਸਮਝੋਗੇ ਤਾਂ ਉਹ ਤਾਂ ਬਾਈ ਡਿਫਾਲਟ ਆ ਬੰਦਾ, ਉਹ ਤਾਂ ਹਰ ਸਿਆਣਾ ਸਮਝ ਲੈਂਦਾ ਹੈ। ਕਫ ਵਾਲੇ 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 ਨੇ ਸਰਦੀਆਂ ਦੇ ਵਿੱਚ ਦੁੱਧ ਦੀ ਆਈਟਮ ਬਿਲਕੁਲ ਬੰਦ ਕਰਨੀ ਹੈ। ਦੂਸਰੇ ਨੰਬਰ ਤੇ ਮਿੱਠਾ ਬਿਲਕੁਲ ਬੰਦ ਕਰ ਦੇਣਾ, ਈਵਨ ਗੁੜ ਵੀ ਨਹੀਂ ਲੈਣਾ ਇਹਦੇ ਵਿੱਚ। ਨੋ ਡਾਊਟ ਆਯੁਰਵੇਦਾ ਦੇ ਅੰਦਰ ਕਫ ਵਾਲੇ ਨੂੰ ਗੁੜ ਲੈਣ ਲਈ ਕਿਹਾ ਗਿਆ ਹੈਗਾ, ਬਟ ਅਸੀਂ ਇਹ ਚੀਜ਼ ਦੇਖੀਏ, ਸ਼ਾਇਦ ਕਿਤੇ ਨਾ ਕਿਤੇ ਗੁੜ ਦੀ ਕੁਆਲਿਟੀ ਲੂਜ਼ ਹੋਈ ਹੈ। ਅਸੀਂ ਦੇਖਿਆ ਕਿ ਜਿੰਨੇ ਵੀ ਅਸਥਮੈਟਿਕ ਕਫ ਰੇਸ਼ੇ ਦੇ ਮਰੀਜ਼ ਸਾਡੇ ਕੋਲ ਆਏ ਆ, ਅਸੀਂ ਅਗਰ ਉਹਨਾਂ ਦਾ ਗੁੜ ਵੀ ਬੰਦ ਕਰਵਾਇਆ ਤਾਂ ਉਹਨਾਂ ਨੂੰ ਰਿਲੀਫ ਆਇਆ। ਅਗਰ ਉਹ ਗੁੜ ਵੀ ਲੈਂਦੇ ਸੀ ਤਾਂ ਉਹਨਾਂ ਨੂੰ ਪ੍ਰੋਬਲਮ ਆਂਦੀ ਸੀ, ਤਾਂ ਉੱਥੇ ਅਸੀਂ ਗੁੜ ਵੀ ਬੰਦ ਕਰਵਾਉਂਦੇ ਆ। ਹਾਂ, ਹੁਣ ਰਹੀ ਗੱਲ ਕਿ ਉਹਨਾਂ ਦਾ ਮਿੱਠਾ ਕਿਵੇਂ ਅਸੀਂ ਕੰਟੀਨਿਊ ਕਰਨਾ, ਕਿਉਂਕਿ ਮਿੱਠਾ ਸਾਡੀ ਬਾਡੀ ਦੀ ਐਨਰਜੀ ਹੈ, ਸਾਡੇ ਸਰੀਰ ਦਾ ਹਿੱਸਾ ਹੈ, ਪਾਰਟ ਹੈ। ਉਹਨੂੰ ਕੈਰੀ ਕਰਨ ਵਾਸਤੇ ਫਿਰ ਅਸੀਂ ਫਰੂਟਸ ਉਹਦੇ ਅੰਦ- ਉਹਦੀ ਡਾਈਟ 'ਚ ਐਡ ਕਰਵਾਉਂਦੇ ਆ, ਤਾਂ ਜੋ ਮਿੱਠੇ ਫਰੂਟਸ ਉਹਨੂੰ ਮਿਲਦੇ ਨੇ, ਕਿਉਂਕਿ ਮਿੱਠਾ ਤੁਹਾਡੇ ਅੱਛੇ ਮੂਡ ਨੂੰ ਡਿਵੈਲਪ ਕਰਦਾ ਹੈ, ਗੁੱਡ ਹਾਰਮੋਨਸ ਨੂੰ ਡਿਵੈਲਪ ਕਰਦਾ ਹੈ, ਤੁਹਾਡੇ ਅੰਦਰ ਚੜ੍ਹਦੀ ਕਲਾ, ਤੁਹਾਡੇ ਅੰਦਰ ਪੋਜ਼ਿਟਿਵਿਟੀ ਨੂੰ ਡਿਵੈਲਪ ਕਰਦਾ ਹੈ।
ਜੀ
ਡੋਪਾਮਾਈਨ ਇਹਦੇ ਨਾਲ ਬਣਦਾ ਹੈਗਾ, ਆਕਸੀਟੋਸਿਨ ਇਹਦੇ ਨਾਲ ਬਣਦਾ ਹੈਗਾ, ਸੈਰੋਟੋਨਿਨ, ਮੈਲਾਟੋਨਿਨ ਸਾਰੇ ਇਹਦੇ ਨਾਲ ਜੁੜੇ ਹੋਏ ਨੇ। ਸੋ ਇੱਕ ਚੰਗਾ ਮਿੱਠਾ ਹੀ ਚੰਗੇ ਹਾਰਮੋਨਸ ਬਣਾ ਸਕਦਾ ਹੈ। ਇਸ ਕਰਕੇ ਉੱਥੇ ਫਿਰ ਅਸੀਂ ਫਰੂਟਸ ਐਡ ਕਰਵਾਉਂਦੇ ਹੈਗੇ ਹਾਂ। ਤੋ ਸਰਦੀਆਂ ਦੇ ਅੰਦਰ ਮੁਲੱਠੀ ਤੇ ਅਦਰਕ ਦੀ ਚਾਹ ਦੀ ਬੈਸਟ ਹੈਗੀ ਹੈ। ਇਸ ਤੋਂ ਇਲਾ- ਇਲਾਵਾ ਅਗਰ ਕਿਸੇ ਨੂੰ ਰੇਸ਼ਾ, ਨਜ਼ਲਾ, ਜ਼ੁਕਾਮ, ਬਹੁਤ ਜ਼ਿਆਦਾ ਛਾਤੀ ਕੰਜੈਸ਼ਨ, ਚੈਸਟ ਕੰਜੈਸ਼ਨ ਹੋ ਰਹੀ ਹੈ, ਛਾਤੀ ਜਾਮ ਹੋਈ ਪਈ ਹੈ, ਆਵਾਜ਼ ਦੇ ਰਹੀ ਹੈ, ਸੀਟੀਆਂ ਮਾਰ ਰਹੀ ਹੈ, ਉਹਦੇ ਵਾਸਤੇ ਦੂਸਰੀ ਇੱਕ ਤੁਸੀਂ ਤੁਸੀਂ ਅਹ, ਇੱਕ ਤਰੀਕਾ ਦੱਸ ਰਿਹਾ। ਸੀਸਮ ਆਇਲ ਨੂੰ ਗਰਮ ਕਰ ਲੈਣਾ ਹੈ ਤੁਸੀਂ ਪੂਰਾ, ਉਹਨੂੰ ਗਰਮ ਕਰਕੇ ਉਹਦੇ ਵਿੱਚ ਤੁਲਸੀ ਅਰਕ ਦੀਆਂ ਦਸ ਤੋਂ ਪੰਦਰਾਂ ਬੂੰਦਾਂ ਐਡ ਕਰਨੀਆਂ ਨੇ। ਹੁਣ ਮਸਲਾ ਕੀ ਹੈ, ਤੁਲਸੀ ਅਰਕ ਜਦੋਂ ਅਸੀਂ ਬੋਲ ਦਿੰਦੇ ਆ ਤਾਂ ਜਿਹੜਾ ਸੁਣਨ ਵਾਲਾ ਹੈਗਾ ਉਹ ਕਨਫਿਊਜ਼ ਹੋ ਜਾਂਦਾ ਹੈ।
ਬਿਲਕੁਲ
ਉਹ ਮੋਸਟਲੀ ਤੁਲਸੀ ਦੇ ਆ ਉਹ ਬੂੰਦਾਂ ਜਿਹੜੀਆਂ ਦਸ ਪੰਦਰਾਂ ਬੂੰਦਾਂ ਪਾ ਕੇ ਲੈ ਸਕਦੇ ਆ, ਰਸ ਨੂੰ ਅਰਕ ਸਮਝ ਲੈਂਦਾ ਹੈ। ਤਾਂ ਤੁਲਸੀ ਦਾ ਜਿਹੜਾ ਅਰਕ ਹੈਗਾ, ਇਹ ਕਿਸੇ ਪੰਸਾਰੀ ਤੋਂ ਮਿਲੇਗਾ ਜਾਂ ਕਿਸੇ ਅ, ਤੁਹਾਨੂੰ ਆਯੁਰਵੇਦਾ ਦੇ ਡਾਕਟਰ ਤੋਂ ਹੀ ਜਾਂ ਵੈਦ ਤੋਂ ਇਹ ਅਵੇਲੇਬਲ ਹੋਏਗਾ। ਅਦਰਵਾਈਜ਼ ਅਸੀਂ ਇਹਦੀ ਅਵੇਲੇਬਿਲਟੀ ਆਪਣੇ ਸਾਰੇ ਰਿਸਰਚ ਸੈਂਟਰ ਤੇ ਕੀਤੀ ਹੋਈ ਹੈ। ਸਾਡੇ ਨੀਚੇ ਨੰਬਰ ਚੱਲ ਰਹੇ ਨੇ, ਕਿਸੇ ਵੀ ਨੰਬਰ ਤੇ ਕਾਲ ਕਰਕੇ ਜੋ ਤੁਹਾਡੇ ਨੀਅਰ ਅਬਾਊਟ ਹੈਗਾ, ਉੱਥੋਂ ਤੁਸੀਂ ਤੁਲਸੀ ਅਰਕ ਮੰਗਵਾ ਸਕਦੇ ਹੋ ਤਾਂ ਜੋ ਤੁਹਾਨੂੰ ਸਹੀ ਚੀਜ਼ ਤੁਹਾਡੇ ਕੋਲ ਆਵੇ, ਤੁਸੀਂ ਉਹਦਾ ਸਹੀ ਯੂਜ਼ ਕਰ ਪਾਓ ਤੇ ਸਹੀ ਰਿਜ਼ਲਟ ਤੱਕ ਅਸੀਂ ਪਹੁੰਚ ਸਕੀਏ।
ਜੀ
ਤੁਲਸੀ ਅਰਕ ਨੂੰ ਉਹਦੇ ਵਿੱਚ ਦਸ ਉਹਦੀਆਂ ਦਸ ਪੰਜ ਤੋਂ ਸੱਤ ਡ੍ਰੌਪ ਐਡ ਕਰੋ ਸੀਸਮ ਆਇਲ ਨੂੰ ਗਰਮ ਕਰਨ ਤੋਂ ਬਾਅਦ। Then ਉਸ ਤੋਂ ਬਾਅਦ ਗਲੇ ਤੋਂ ਲੈ ਕੇ ਛਾਤੀ ਤੱਕ ਉਹਦੀ ਮਸਾਜ ਦੇਣੀ ਹੈ ਔਰ ਬੈਕ ਸਾਈਡ ਤੇ ਵੀ, ਬਿਲਕੁਲ ਬੈਕ ਸਾਈਡ ਤੇ ਤੁਸੀਂ ਉਹਦੀ ਮਸਾਜ ਦੇਣੀ ਹੈ। ਦਿਨ 'ਚ ਦੋ ਵਾਰੀ ਮਸਾਜ ਦੋਗੇ, ਫਾਇਦਾ ਕੀ ਮਿਲਣ ਵਾਲਾ ਹੈ? ਇੱਕ ਤਾਂ ਜਿਹੜੀ ਤੁਹਾਡੇ ਏਅਰਵੇਜ਼ ਨੇ ਉਹ ਓਪਨ ਹੋ ਜਾਣਗੇ, ਬਲੱਡ ਸਰਕੂਲੇਸ਼ਨ ਇਸ ਜਗ੍ਹਾ ਤੇ ਤੇਜ਼ ਹੋ ਜਾਏਗਾ, ਜਿਹੜੀ ਟੈਂਪਰੇਚਰ ਲੋ, ਠੰਡਕ ਤੇ ਨਮੂਨੀਆ ਦੇ ਸਿੰਪਟਮ ਹੁੰਦੇ ਆ ਉਹ ਘਟ ਜਾਣਗੇ, ਕਿਉਂਕਿ ਇੱਥੇ ਬਲੱਡ ਤੇਜ਼ੀ ਨਾਲ ਆ ਜਾਏਗਾ, ਗਰਮੈਸ਼ ਵੱਧ ਜਾਏਗੀ। ਦੂਸਰਾ ਫਾਇਦਾ, ਕਿਉਂਕਿ ਇੱਥੇ ਤੁਲਸੀ ਅਰਕ ਤੇ ਆਪਾਂ ਸੀਸਮ ਆਇਲ ਯੂਜ਼ ਕਰ ਰਹੇ ਹਾਂ, ਇਹਦੇ ਨਾਲ ਕੀ ਹੋਣਾ ਇਫੈਕਟ ਕਿ ਉਹਨੇ ਜੰਮਿਆ ਹੋਇਆ ਜਿਹੜਾ ਰੇਸ਼ਾ ਹੈ, ਲੰਗਸ ਦੇ ਅੰਦਰ, ਫੇਫੜਿਆਂ ਦੇ ਅੰਦਰ ਥੱਲੇ ਤੱਕ ਜੰਮਿਆ ਪਿਆ ਹੈ, ਉਹਨੂੰ ਇਹਨੇ ਪੱਟ ਕੇ, ਉਖਾੜ ਕੇ, ਪਤਲਾ ਕਰਕੇ, ਜਿਹੜਾ ਬਹੁਤ ਹੈਵੀ ਹੁੰਦਾ, ਥਿਕ ਹੁੰਦਾ ਹੈ, ਉਹਨੂੰ ਬਹੁਤ ਪਤਲਾ ਕਰਕੇ ਇਹਨੇ ਬਾਹਰ ਲੈ ਆਉਣਾ ਹੈ।
ਜੀ
ਤਾਂ ਉਹਦੇ ਨਾਲ ਕੀ ਹੋਏਗਾ? ਲੰਗਸ ਤੇ ਐਕਸਟਰਾ ਪ੍ਰੈਸ਼ਰ ਘਟ ਜਾਏਗਾ, ਤਾਂ ਲੰਗਸ ਦੀ ਇਮਿਊਨਿਟੀ ਟੋਨ ਅਪ ਹੋ ਜਾਏਗੀ।
ਜੀ
ਤਾਂ ਇਸ ਕਰਕੇ ਇਹ ਬਹੁਤ ਦੀ ਬੈਸਟ ਫਾਰਮੂਲਾ ਹੈਗਾ ਔਰ ਇਹਨੂੰ ਪੇਸ਼ੈਂਟ ਯੂਜ਼ ਕਰਦੇ ਆ।